ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦਾ ਪਹਿਲਾ ਪਿੰਡ ਅ, ਲੰਗੜੋਆ, ਜਿਸ ਨੂੰ ਕਿ punjab ਸਰਕਾਰ, ਅ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਸ ਪਿੰਡ ਨੂੰ, ਪਿੰਡ ਲੰਗੜੋਆ ਨੂੰ ਜਿਹੜਾ ਕਿ ਨਸ਼ਾ ਮੁਕਤ ਪਿੰਡ ਅੱਜ ਐਲਾਨਣ ਜਾ ਰਹੇ ਨੇ। ਇਸ ਸੰਬੰਧ ਵਿੱਚ ਉਹਨਾਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਇੱਥੇ ਸ਼ਿਰਕਤ ਕਰਨਗੇ ਔਰ ਇਸ ਪਿੰਡ ਦੇ ਮੋਹਤਬਾਰ ਵਿਅਕਤੀ ਜਿਹੜੇ ਨੇ ਜਾਂ ਇਸ ਪਿੰਡ ਦਾ ਜਿਹੜੇ ਸਰਪੰਚ ਨੇ, ਉਹਨਾਂ ਨੂੰ ਜਿਹੜੇ ਵਧਾਈ ਦੇ ਪਾਤਰ ਨੇ, ਉਹਨਾਂ ਨੂੰ ਸਨਮਾਨਿਤ ਕਰਨਗੇ ਕਿ ਇਸ ਪਿੰਡ ਨੂੰ, ਜੋ ਕਿ ਕਾਫੀ ਲੰਬੇ ਸਮੇਂ ਤੋਂ ਜਿਹੜਾ ਇਹ ਪਿੰਡ ਲੰਗੜੋਆ ਸੀ, ਨਸ਼ਿਆਂ ਦੇ ਬਾਬਤ ਕਾਫੀ ਬਦਨਾਮ ਸੀ। ਇਸ ਪਿੰਡ ਵਿੱਚ ਕਾਫੀ ਨਸ਼ਾ ਜਿਹੜਾ ਵਿਕ ਰਿਹਾ ਸੀ, ਨਸ਼ਾ ਤਸਕਰ ਜਿਹੜੇ ਨੇ ਨਸ਼ੇ ਦੀ ਜਿਹੜੀ ਆ ਸਪਲਾਈ ਕਰ ਰਹੇ ਸੀ, ਲੇਕਿਨ ਇਸ ਪਿੰਡ ਦੇ ਸਰਪੰਚ ਔਰ ਮੋਹਤਬਾਰ ਵਿਅਕਤੀਆਂ ਨੇ ਕਾਫੀ ਐਫਰਟਸ ਕੀਤੇ ਨੇ ਔਰ ਪਿੰਡ ਵਿੱਚੋਂ ਨਸ਼ਾ ਜਿਹੜਾ ਆ ਖਤਮ ਕੀਤਾ ਹੈ ਔਰ ਨਸ਼ਾ ਤਸਕਰਾਂ ਨੂੰ ਵੀ ਇਸ ਦੇ ਕਾਫੀ ਉਹਨਾਂ ਸਹਿਯੋਗ ਕੀਤਾ ਕਿ ਨਸ਼ਾ ਨਸ਼ੇ ਤੋਂ ਜਿਹੜਾ ਹੈ ਨਸ਼ਾ ਵੇਚਣ ਤੋਂ ਤੌਬਾ ਕਰਨ ਔਰ ਇਸ ਕੰਮਾਂ ਨੂੰ ਛੱਡ ਦੇਣ। ਔਰ ਆਪਾਂ ਤੁਹਾਨੂੰ ਉਸ ਪਿੰਡ ਦੇ ਸਰਪੰਚ ਨਾਲ ਵੀ ਗੱਲ ਕਰਾਵਾਂਗੇ ਕਿ ਉਹਨਾਂ ਨੇ ਕਿਹੜੇ-ਕਿਹੜੇ ਜਿਹੜੇ ਐਫਰਟਸ ਕੀਤੇ ਨੇ ਅ, ਨਸ਼ਾ ਜਿਹੜਾ ਹੈ ਅ, ਆਪਣਾ ਪਿੰਡ ਨੂੰ ਨਸ਼ਾ ਮੁਕਤ ਕਰਨ ਦੇ ਲਈ, ਉਹ ਕੀ ਉਹਨਾਂ ਨੇ ਯੋਗਦਾਨ ਪਾਇਆ, ਕੀ ਸਹਿਯੋਗ ਹੈ, ਉਹਨਾਂ ਨਾਲ ਗੱਲ ਕਰਾਵਾਂਗੇ ਔਰ ਤੁਹਾਡੇ ਵੀ ਰੂਬਰੂ ਕਰਵਾਵਾਂਗੇ ਕਿ ਤੁਸੀਂ ਵੀ ਜਿਹੜੇ ਆ ਆਪਣੇ ਪਿੰਡਾਂ ਨੂੰ ਜਿਹੜੇ ਅ, ਅ, ਨਸ਼ਾ ਮੁਕਤ ਕਰਨ ਦੇ ਲਈ ਸਹਿਯੋਗ ਪਾ ਸਕਦੇ ਹੋ। ਔਰ ਅੱਜ ਤੁਹਾਨੂੰ ਲਾਈਵ ਸਿੱਧੀਆਂ ਤਸਵੀਰਾਂ ਵੀ ਦਿਖਾਵਾਂਗੇ ਕਿ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਅੱਜ ਭ- ਅ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਸ਼ਿਰਕਤ ਕਰ ਰਹੇ ਨੇ ਔਰ ਕੀ ਕਹਿ ਰਹੇ ਨੇ, ਉਹ ਵੀ ਤੁਹਾਡੇ ਤੱਕ ਜਿਹੜੀਆਂ ਤਸਵੀਰਾਂ ਅਸੀਂ ਕੁਛ ਹੀ ਸਮੇਂ ਤੱਕ ਜਿਹੜੀਆਂ ਨੇ ਉਹ ਵੀ ਸਾਂਝੀਆਂ ਕਰਾਂਗੇ। ਆਓ ਗੱਲ ਕਰਾਉਂਦੇ ਹਾਂ ਪਿੰਡ ਦੇ ਸਰਪੰਚ ਨਾਲ ਔਰ ਜਾਣਦੇ ਹਾਂ ਕਿ ਉਹਨਾਂ ਨੇ ਕੀ ਕਹਿਣਾ ਚਾਹੁੰਦੇ ਨੇ ਔਰ ਕੀ ਉਹਨਾਂ ਦਾ ਸਹਿਯੋਗ ਰਿਹਾ ਹੈ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਨ ਦੇ ਲਈ। ਤੁਸੀਂ ਵੇਖਦੇ ਰਹੋ N K T V Banga.
ਦੇਖੋ, ਮੈਂ ਸਰਪੰਚ ਗੁਰਦੇਵ ਸਿੰਘ ਕਾਬਰਾ ਲੰਗੜੋਆ। ਜਿਹੜਾ ਤੁਸੀਂ ਮੈਨੂੰ ਕੁਐਸਚਨ ਕੀਤਾ, ਸਰਦਾਰ ਭਗਵੰਤ ਸਿੰਘ ਜੀ ਮਾਨ ਅਹ, ਲੰਗੜੋਏ ਨਸ਼ਾ ਮੁਕਤ ਪਿੰਡ ਹੋਣ ਕਰਕੇ ਆ ਰਹੇ ਆ। ਸਾਨੂੰ ਵੀ ਕੱਲ ਸ਼ਾਮ ਨੂੰ ਹੀ ਪਤਾ ਲੱਗਾ ਕਿ ਮਾਨਯੋਗ ਮੁੱਖ ਮੰਤਰੀ punjab ਸਾਡੇ ਪਿੰਡ ਸਾਡੇ ਪਿੰਡ ਨੂੰ punjab ਦੇ ਤਕਰੀਬਨ ਤੇਰਾਂ ਹਜ਼ਾਰ ਪਿੰਡਾਂ ਚੋਂ ਸਾਡੇ ਪਿੰਡ ਨੂੰ ਨਸ਼ਾ ਮੁਕਤ ਪਿੰਡ ਚੁਣਿਆ ਗਿਆ ਹੈ।
ਕਿਉਂਕਿ ਇਹ ਮਤਲਬ ਕੋਈ ਮੇਰੇ ਇਕੱਲੇ ਦੀ ਐਫਰਟਸ ਨਹੀਂ ਹੈਗੀ। ਸਾਡੇ ਪਿੰਡ ਦੇ ਸੂਝਵਾਨ ਵਿਅਕਤੀ, ਸਾਡੀ ਪਿੰਡ ਦੀ ਜਿਹੜੀ ਪੰਚਾਇਤ ਹੈ ਉਹ ਸੂਝਵਾਨ ਹੈ। ਅਸੀਂ ਪਿਛਲੇ ਛੇ ਸਾਲ ਤੋਂ ਤਕਰੀਬਨ ਲੋਕਾਂ ਨੂੰ ਸਮਝਾ ਬੁਝਾ ਕੇ ਇਸ ਗੰਦੇ ਕੋਹੜ ਚੋਂ ਮਤਲਬ ਕੱਢਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਸਾਡਾ ਪਿੰਡ ਨੰਬਰ ਇੱਕ ਤੇ ਪਿਤਾ ਪੁਰਖੀ ਪਹਿਲਾਂ ਤੋਂ ਨਸ਼ਿਆਂ ਦੇ ਵਿੱਚ ਬਹੁਤ ਬਦਨਾਮ ਸੀ। ਮੈਂ ਬਤੌਰ ਮੁਲਾਜ਼ਮ ਐਸਡੀਓ ਰਿਟਾਇਰ ਹੋ ਕੇ ਪਿੰਡ ਆਇਆ ਤੇ ਮੈਨੂੰ ਪਿੰਡ ਵਾਸੀਆਂ ਨੇ ਸਰਪੰਚ ਬਣਾਇਆ, ਤੇ ਮੈਂ ਪਹਿਲੇ ਹੀ ਪ੍ਰੈਫਰੈਂਸ ਇਹ ਦਿੱਤੀ ਆ ਕਿ ਜੋ ਸਾਡਾ ਪਿੰਡ ਨਸ਼ਿਆਂ ਪ੍ਰਤੀ ਇੰਨਾ ਬਦਨਾਮ ਹੋ ਚੁੱਕਾ, ਆਪਾਂ ਇਹ ਆਪਣੇ ਪਿੰਡ ਨੂੰ ਇਸ ਕੋਹੜ ਚੋਂ ਕਿਵੇਂ ਕੱਢਣਾ, ਇਹ ਮੇਰੀ ਕੋਸ਼ਿਸ਼ ਸੀਗੀ। ਉਹ ਅੱਜ ਤੁਹਾਡੇ ਰਾਹੀਂ ਔਰ punjab ਸਰਕਾਰ ਨੇ ਜੋ ਇੰਟੈਲੀਜੈਂਸ ਰਾਹੀਂ ਇਹ ਪਤਾ ਕਰਾਇਆ ਕਿ ਸਾਡੇ ਪਿੰਡ ਨਸ਼ਾ ਮੁਕਤ ਜਿਹੜਾ ਹੋ ਚੁੱਕਾ, ਤੇ ਉਹਦੇ ਬਾਰੇ ਸਾਨੂੰ ਸਨਮਾਨਿਤ ਕਰਨ ਲਈ punjab ਦੇ ਮੁੱਖ ਮੰਤਰੀ ਭਗਵੰਤ ਮਾਨ ਭਗਵੰਤ ਸਿੰਘ ਜੀ ਮਾਨ ਆ ਰਹੇ ਨੇ। ਮੈਂ ਉਹਨਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਮਤਲਬ ਸਾਨੂੰ ਇਸ ਲਾਇਕ ਸਮਝਿਆ। ਸੋ ਅਸੀਂ ਕੱਲ੍ਹ ਉਹਨਾਂ ਦਾ ਪ੍ਰੋਪਰ ਢੰਗ ਦੇ ਨਾਲ ਆਪਾਂ ਜੀ ਆਇਆਂ ਕਵਾਂਗੇ। ਸੋ ਇੰਨਾ ਹੀ ਮੈਂ ਕਹਿੰਦਾ ਕਿ ਗਾਹਾਂ ਨੂੰ ਵੀ ਮੈਂ ਜਿਹੜਾ ਆਪਣੇ ਪਿੰਡ ਵਾਸੀਆਂ ਨੂੰ ਅਪੀਲ ਕਰਾਂਗਾ, ਜਾਂ ਜਿਹੜੇ ਬੰਦੇ ਨਸ਼ਾ ਤਸਕਰੀ ਦਾ ਕੰਮ ਕਰਦੇ ਸੀ ਉਹਨਾਂ ਨੂੰ ਵੀ ਅਪੀਲ, ਜੇ ਕੋਈ ਰਹਿੰਦਾ ਹੁੰਦਾ ਇੱਕਾ ਦੁੱਕਾ ਹੋਰ ਵੀ ਹੈਗਾ, ਮੈਂ ਉਹਨਾਂ ਨੂੰ ਬੇਨਤੀ ਕਰਦਾ ਭਾਈ ਇਸ ਗੰਦੇ ਕੋਹੜ ਨੂੰ ਛੱਡ ਦਿਓ, ਤਾਂ ਕਿ ਸਾਡੀ ਆਉਣ ਵਾਲੀ ਜਿਹੜੀ ਜਨਰੇਸ਼ਨ ਆ ਉਹ ਮਤਲਬ ਸਹੀ ਪ੍ਰਫੁੱਲਤ ਹੋ ਸਕੇ, ਆਪਣੇ ਅੱਛੇ ਕੰਮ ਕਰ ਸਕੇ। ਸੋ ਇਹਨਾਂ ਹੀ ਸ਼ਬਦਾਂ ਨਾਲ ਮੈਂ
ਸਰਪੰਚ ਸਾਹਿਬ, ਹੁਣ ਹਾਲਾਤ ਕੀ?
ਅੱਜ ਦੇ ਜਿਹੜੇ ਹਾਲਾਤ ਆ ਉਹ ਤੁਸੀਂ ਇੱਕ ਵਾਰੀ ਆਪਾਂ ਕਹਿੰਦੇ ਤਾਂ ਹੈਗੇ ਬਈ ਸਾਰੀ ਕੌਮ ਦਾ ਨਾਸ਼ ਹੀ ਹੋ ਜਾਂਦਾ, ਇਹ ਤਾਂ ਨਾਸ਼ ਨਹੀਂ ਹੋ ਸਕਦਾ। ਇੱਕਾ ਦੁੱਕਾ ਜਿਹੜੀਆਂ ਗੰਦੀਆਂ ਮੱਛੀਆਂ ਹੁੰਦੀਆਂ ਜਾਂ ਗੰਦੇ ਬੰਦੇ ਹੁੰਦੇ ਆ ਨਾ, ਉਹ ਹਟ ਨਹੀਂ ਸਕਦੇ। ਤੇ ਲੇਕਿਨ ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਭਾਈ ਜੇ ਕਦੇ ਖੁੱਡਾਂ ਵਿੱਚ ਲੁੱਟ ਕੇ ਤੁਸੀਂ ਇੱਦਾਂ ਦਾ ਗੰਦਾ ਕੰਮ ਕਰਦੇ ਆ ਉਹ ਹੁਣ ਛੱਡ ਦਿਓ, ਨਹੀਂ ਤਾਂ ਸਰਕਾਰ ਜਿਹੜੀ ਆ ਉਹ ਤੁਹਾਨੂੰ ਬਖਸ਼ੇਗੀ ਨਹੀਂ, ਨਾ ਹੀ ਪਿੰਡ ਬਖਸ਼ੇਗਾ।
ਯਾਨੀ ਗੱਲ ਕਰੀਏ ਤਾਂ ਨੱਬੇ ਪਰਸੈਂਟ ਅੱਸੀ ਪਰਸੈਂਟ ਖਤਮ ਹੋ ਚੁੱਕੇ ਨੇ।
ਮੈਂ ਇਹ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਅੱਜ ਦੀ ਤਰੀਕ ਵਿੱਚ ਸਾਡੇ ਪਿੰਡ 'ਚੋਂ ਜਿਹੜਾ ਨਸ਼ਾ ਆ ਉਹ ਅੱਸੀ ਨੱਬੇ ਪਰਸੈਂਟ ਜਿਹੜਾ ਆ ਉਹ ਤਕਰੀਬਨ ਖਤਮ ਹੋ ਚੁੱਕਾ ਆ। ਜਿਹੜਾ ਇੱਕਾ ਦੁੱਕਾ ਰਹਿੰਦਾ ਵੀ ਆ ਪੰਜ ਦਸ ਪਰਸੈਂਟ, ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਵਿੱਚ, ਸਾਡੇ ਕੋਲ ਚਾਰ ਸਾਲ ਟੈਨਿਓਰ ਪੰਚਾਇਤ ਕੋਲ ਪਿਆ, ਤੇ ਉਹਨਾਂ ਲੋਕਾਂ ਨੂੰ ਵੀ ਅਸੀਂ ਸਮਝਾ ਕੇ ਇਸ ਪਾਸੇ ਤੋਂ ਹਟਾਵਾਂਗੇ।
ਤੁਸੀਂ ਸੈਕੰਡ ਟਰਮ ਬਣੇ ਸਰਪੰਚ, ਪਿਛਲੇ ਟਰਮ ਤੇ ਕਿੰਨਾ ਕੁ ਫਰਕ ਪਿਆ ਇਸ ਵਾਰ?
ਦੇਖੋ, ਮੈਂ ਪਹਿਲੀ ਟਰਮ ਮੇਰੀ ਇਹ ਸੀ, ਉਹਦੇ ਵਿੱਚ ਵੀ ਅਸੀਂ ਬਹੁਤ ਤਕਰੀਬਨ ਉਹਦੇ ਵਿੱਚ ਅਸੀਂ ਤਾਂ ਇਸ ਇਹਨਾਂ ਨੂੰ ਬੰਦਿਆਂ ਨੂੰ ਸਮਝਾ ਕੇ ਇਸ ਪਾਸੇ ਨੂੰ ਲਾ ਚੁੱਕੇ ਹਾਂ, ਨਸ਼ੇ ਨੂੰ ਖਤਮ ਕਰ ਚੁੱਕੇ ਹਾਂ। ਆ ਦੂਜੀ ਟਰਮ ਦੇ ਵਿੱਚ ਫਿਰ ਲੋਕਾਂ ਨੇ ਮੇਰੇ ਤੇ ਭਰੋਸਾ ਜਤਾਇਆ, ਤੇ ਮੈਂ ਹਾਲਾਂਕਿ ਨਹੀਂ ਸੀ ਦਿਲੋਂ ਚਾਹੁੰਦਾ ਕਿ, ਤੇ ਮੈਂ ਫਿਰ ਵੀ ਲੋਕਾਂ ਨੇ ਮੇਰੇ ਤੇ ਭਰੋਸਾ ਜਤਾਇਆ, ਮੈਂ ਫਿਰ ਦੂਜੀ ਟਰਮ ਲਈ ਜਿਹੜੀ ਆ ਤਿਆਰੀ ਕੀਤੀ ਆ। ਇਹਦੇ ਸ਼ੁਰੂਆਤ 'ਚ ਹੀ ਅਸੀਂ ਮਤਲਬ ਦੁਬਾਰਾ ਫਿਰ ਅਸੀਂ ਇਹ ਨਸ਼ੇ ਨੂੰ ਨੱਥ ਠੱਲ ਪਾਉਣ ਦੀਆਂ ਗੱਲਾਂ ਜਿਹੜੀਆਂ ਸ਼ੁਰੂ ਕਰ ਲਈਆਂ।
ਸਰ, ਕਿੰਨੇ ਕੁ ਸੀਗੇ ਇਸ ਪਿੰਡ ਦੇ ਜਿਹੜੇ ਆ ਨੌਜਵਾਨ ਜਾਂ ਨਸ਼ਾ ਕਰਦੇ ਸੀ ਜਾਂ ਵੇਚਣ ਵਾਲੇ ਕਿੰਨੇ ਕੁ ਪਰਿਵਾਰ ਸੀਗੇ?
ਦੇਖੋ, ਇਹਦੇ ਵਿੱਚ ਸਾਡੇ ਨਾ ਇੱਕ ਖਾਸ ਕਰਕੇ ਇੱਕ ਕਮਿਊਨਿਟੀ ਜ਼ਿਆਦਾ ਹੈਗੀ ਆ, ਮੈਂ ਉਹਨਾਂ ਦਾ ਨਾਂ ਨਹੀਂ ਲੈਂਦਾ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਉਹ ਪਤਾ ਨਹੀਂ ਤਾਂ ਪਿਤਾ ਪੁਰਖੀ ਉਹਨਾਂ ਦਾ ਇਹ ਧੰਦਾ ਆ ਜਾਂ ਉਹ ਨਹੀਂ ਹਟ ਰਹੇ, ਤੇ ਲੇਕਿਨ ਹੁਣ ਉਹ ਇਸ ਗੱਲ ਤੋਂ ਤੋਬਾ ਜ਼ਰੂਰ ਕਰਦੇ ਆ ਤੇ ਇੱਕ ਲਾਂਭਾ ਜ਼ਰੂਰ ਸਾਨੂੰ ਉਹ ਦਿੰਦੇ ਆ। ਹੁਣ ਹਟਣ ਤੋਂ ਬਾਅਦ ਵੀ ਉਹ ਕਹਿੰਦੇ ਵੀ ਸਾਨੂੰ ਮਤਲਬ ਪੁਲਿਸ ਵਾਲੇ ਜਿਹੜੇ ਆ ਉਹ ਦੁਬਾਰਾ ਫੇਰ ਵੀ ਪਰੇਸ਼ਾਨ ਕਰਦੇ ਆ, ਅਸੀਂ ਵੇਚਦੇ ਵੀ ਹੈ ਨਹੀਂ। ਇਹ ਗੱਲ ਮੈਂ ਪੁਲਿਸ ਪ੍ਰਸ਼ਾਸਨ ਕੋਲ ਵੀ ਰੱਖੀ ਸੀਗੀ ਤੇ ਉਹਨਾਂ ਨੇ ਵੀ ਮੈਨੂੰ ਭਰੋਸਾ ਦਵਾਇਆ ਸੀ, ਸਰਪੰਚ ਸਾਹਿਬ ਜੇ ਬੰਦੇ ਬਿਲਕੁਲ ਹੀ ਤੋਬਾ ਕਰ ਗਿਆ ਵੇਚਣ ਤੋਂ, ਅਸੀਂ ਉਹਨਾਂ ਨੂੰ ਬਿਲਕੁਲ ਕੁਛ ਨਹੀਂ ਕਵਾਂਗੇ। ਔਰ ਅਸੀਂ ਇਹਨਾਂ ਨੂੰ ਉਹਨਾਂ ਦੇ ਰੂਬਰੂ ਵੀ ਕਰਾਇਆ ਸੀ ਕਿ ਭਾਈ ਆਹ ਬੰਦੇ ਜਿਹੜੇ ਆ ਤੁਹਾਨੂੰ ਲਿਖ ਕੇ ਦੇਣ ਨੂੰ ਵੀ ਤਿਆਰ ਆ ਤੇ ਤੁਸੀਂ, ਪਰ ਉਹਨਾਂ ਨੇ ਸਾਡੀ ਇਹ ਬੇਨਤੀ ਮੰਨ ਕੇ ਉਹਨਾਂ ਨੂੰ ਹੁਣ ਤੰਗ ਪਰੇਸ਼ਾਨ ਕਰਨ ਤੋਂ ਵੀ ਹਟ ਗਏ ਆ ਉਹ। ਤੇ ਇਸੇ ਹੀ ਸੰਦਰਭ ਦੇ ਵਿੱਚ ਉਹ ਇਸ ਗੰਦੀ ਬਿਮਾਰੀ ਨੂੰ ਛੱਡਣਾ ਚਾਹੁੰਦੇ ਆ, ਉਹ ਛੱਡ ਚੁੱਕੇ ਆ ਉਹ ਤਕਰੀਬਨ।
ਠੀਕ, thank you.
ਆਪਸ ਵਿੱਚ ਗੱਲਬਾਤ ਕਰੋ ਜੀ, ਕੱਲ ਵਾਲੇ ਮੁੱਦੇ ਨੂੰ ਲੈ ਕੇ ਗੱਲਬਾਤ ਕਰੋ ਆਪਸ ਵਿੱਚ।
ਦੇਖੋ, ਬੱਸਾਂ ਬਾਰੇ ਆਪਾਂ ਸਲਾਹ ਕਰਦੇ ਸੀਗੇ ਵੀ ਜਿੱਥੇ ਵੀ ਕੋਈ ਕਮੀ ਪੇਸ਼ੀ ਹੈਗੀ ਹੈ ਨਾ, ਆਪਾਂ ਉਹਨੂੰ ਮਤਲਬ ਇਹ ਮੈਂ ਸਾਰੇ ਪਿੰਡ ਵਾਸੀਆਂ ਨੂੰ ਇਹੀ ਤਾਂ ਹੀ ਇਕੱਠੇ ਆਪਾਂ ਇੱਥੇ ਹੋ ਰਹੇ ਹਾਂ। ਇਹ ਸਾਡੀ ਮਤਲਬ ਵਧੀਆ ਖੁਸ਼ਕਿਸਮਤੀ ਆ ਵੀ ਸਾਰੇ ਪੰਜਾਬ ਦੇ ਵਿੱਚੋਂ ਮਤਲਬ ਸਾਰੇ ਪੰਜਾਬ ਦੇ ਵਿੱਚੋਂ ਸਾਡੇ ਪਿੰਡ ਨੂੰ ਮਤਲਬ ਪੰਜਾਬ ਸਰਕਾਰ ਵੱਲੋਂ ਚੁਣਿਆ ਗਿਆ ਕਿ ਇਸ ਪਿੰਡ ਤੋਂ ਜਿਹੜਾ ਨਸ਼ਾ ਮੁੱਕਿਆ ਉਹ ਤਕਰੀਬਨ ਲਗਭਗ ਹੋ ਚੁੱਕਾ ਆ। ਪਰ ਬੀਜ ਰਸਤਾ ਕਿਸੇ ਚੀਜ਼ ਦਾ ਵੀ ਹੈ ਨਹੀਂ, ਆਪਾਂ ਕਹੀਏ ਵੀ ਸੌ ਪਰਸੈਂਟ ਹੀ ਹੋ ਜਾਂਦੀ ਗੱਲ, ਪਰ ਫਿਰ ਵੀ ਜਿਹੜੀ ਅੱਗੇ ਐਨੀ ਦਲਦਲ ਨਸ਼ੇ ਦੀ ਸਾਡੇ ਪਿੰਡ 'ਚ ਸੀਗੀ ਜਾਂ ਸਾਡਾ ਮਤਲਬ ਬਦਨਾਮ ਸੀ ਪਿੰਡ, ਉਸ ਪੱਖੋਂ ਮਤਲਬ ਅੱਜ ਦੀ ਤਰੀਕ 'ਚ ਜੇ ਕਹੀਏ ਤਾਂ ਸਾਡਾ ਪਿੰਡ ਨਸ਼ੇ ਪੱਖੋਂ ਬਹੁਤ ਖਤਮ ਹੋ ਚੁੱਕਾ ਹੈ। ਤੇ ਇਸ ਕਾਰਨ ਮੈਂ ਪਿੰਡ ਵਾਸੀਆਂ ਨੂੰ ਬੇਨਤੀ ਕਰਦਾ ਵੀ ਜੋ ਸਾਡਾ ਕੱਲ੍ਹ ਦਾ ਪ੍ਰੋਗਰਾਮ ਆ, ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਜਿਹੜੇ ਸਾਡੇ ਪਿੰਡ ਆ ਰਹੇ ਆ, ਤੇ ਉਹਨਾਂ ਦਾ ਜਿਹੜਾ ਫੰਕਸ਼ਨ ਹੈ ਇਸ ਰਿਸੋਰਟ ਵਿੱਚ ਰੱਖਿਆ ਗਿਆ। ਉੱਥੇ ਸਾਡੇ ਪਿੰਡ ਵਾਸੀਆਂ ਦਾ ਹੀ ਪ੍ਰੋਗਰਾਮ ਹੈ ਇਕੱਲਿਆਂ ਦਾ, ਮਤਲਬ ਸਾਡੇ ਇਕੱਲੇ ਹੀ ਪਿੰਡ ਵਾਸੀ ਜਾਣਗੇ। ਮੈਂ ਸਾਰੇ ਪਿੰਡ ਵਾਸੀਆਂ ਨੂੰ ਇਹੀ ਅਪੀਲ ਕਰੂੰਗਾ ਵੀ ਆਪਾਂ ਜਿੱਥੇ ਸਾਨੂੰ ਪੰਜਾਬ ਸਰਕਾਰ ਵੱਲੋਂ ਸਾਡੇ ਪਿੰਡ ਨੂੰ ਸਨਮਾਨਿਤ ਕਰਨਾ ਹੈਗਾ, ਉਹਦੇ ਨਾਲ ਨਾਲ ਸਾਡੇ ਪਿੰਡ ਦੀਆਂ ਹੋਰ ਵੀ ਬਹੁਤ ਵੱਡੀਆਂ ਸਮੱਸਿਆਵਾਂ ਹਨ ਜਿਨ੍ਹਾਂ ਨੂੰ ਆਪਾਂ ਪੰਜਾਬ ਸਰਕਾਰ ਦੇ ਅੱਗੇ ਰੱਖਣਾ ਹੈ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਸਾਡਾ ਜਿਹੜਾ ਪਿੰਡ ਆ ਹੋਰ ਵੀ ਸੁੰਦਰ ਹੋ ਸਕੇ।